ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਹਾਂ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਪੂ ਦੇ ਡਿਟੇਲ। ਹਾਂਜੀ ਬਾਪੂ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ? ਵਧੀਆ?
ਹਾਂਜੀ, ਠੀਕ ਠਾਕ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਇੰਦਰਜੀਤ ਸਿੰਘ, ਪਿੰਡ ਪੰਡੋਰੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ?
ਤਹਿਸੀਲ ਮਹਿਲ ਕਲਾਂ।
ਮਹਿਲ ਕਲਾਂ, ਨੇੜੇ ਮਹਿਲ ਕਲਾਂ ਰਹਿ ਜਾਂਦਾ?
ਹਾਂਜੀ, ਮਹਿਲ ਕਲਾਂ 5 ਕਿਲੋਮੀਟਰ।
5 ਕਿਲੋਮੀਟਰ ਮਹਿਲ ਕਲਾਂ ਰਹਿ ਜਾਂਦਾ, ਪਿੰਡ ਪੰਡੋਰੀ, ਹੈ ਨਾ ਜੀ? ਮੋਬਾਈਲ ਨੰਬਰ ਬੋਲ ਦਿਓ।
97793 90334।
ਠੀਕ ਹੈ ਜੀ, ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ, ਜਿਹੜੀ ਇਹ ਝੋਟੀ ਦੇ ਨੇ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ।
ਕਿਹੜਾ ਸੂਆ ਸੂੰਦੀ ਆ?
ਪਹਿਲੇ ਸੂਏ ਜੀ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ 10 ਕੁ ਦਿਨ।
10 ਕੁ ਦਿਨ ਲੈ।
30 ਤਰੀਕ ਨੂੰ ਦਿਨ ਪੂਰੇ।
30 ਤਰੀਕ ਨੂੰ ਦਿਨ ਪੂਰੇ ਆ। ਕੀ ਰਿਕਾਰਡ ਇਹਦੀ ਮਾਂ ਦੇ ਦੁੱਧ ਦਾ?
ਇਹਦਾ ਮਾਂ ਦੀ 13 ਕਿਲੋ ਦੁੱਧ ਹੈ ਜੀ।
ਇਹਦੀ ਮਾਂ ਥੱਲੇ, ਠੀਕ ਆ।
ਸਰਸੋਂ ਲੈ ਕੇ ਆਏ ਸੀ ਇਹਦੀ ਮਾਂ, ਉਹ ਵੇਚ।
ਸਰਸੇ ਤੋਂ ਲਿਆਂਦੀ ਸੀ ਬਾਈ ਇਹਦੀ ਮਾਂ, ਉਹਦੇ ਥੱਲੇ 13 ਲੀਟਰ ਦੁੱਧ ਇਸ ਟਾਈਮ ਰੈਡੀ ਆ। ਫੇਸ ਦੇਖੋ ਝੋਟੀ ਦਾ, ਫੇਸ ਬਹੁਤ ਚੰਗਾ, ਸਿੰਗ ਕੁਆਲਿਟੀ ਵੀ ਚੰਗੀ ਆ, ਹਨਾ। ਨਿਸ਼ਾਨੀਆਂ ਬਈ ਸਾਰੀਆਂ ਦੁੱਧ ਵਾਲੀਆਂ ਨੇ, ਉਹ ਸਿੰਗ ਦੀ ਕੁਆਲਿਟੀ ਵੀ ਚੰਗੀ ਹੈਗੀ। ਰਾਜੀ ਆ, ਸਮੀ ਪਲੀ ਆ, ਪਹਿਲਾ ਸੂਆ ਸੂੰਦੀ ਆ ਤੇ ਗਾਵਾਂ ਵਰਗਾ ਕਰਮ ਵਾਲੀ ਨੇ ਲੇਵਾ ਪੱਟਿਆ, ਲੇਵਾ ਜ਼ਰੂਰ ਦਿਖਾਵਾਂਗੇ। ਦੇਖੋ ਬਈ ਅਡਰ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ। ਕੱਚੀ ਕੱਚੀ ਆ 10 ਦਿਨਾਂ ਦੀ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਕੀ ਮੁੱਲ ਆ ਬਾਪੂ ਜਾਇਜ਼ ਦਾ?
95,000 ਹੈ ਜੀ।
ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਣ ਕਰ।
95,000 ਰੁਪਿਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜੂ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਖੋਲ੍ਹੀਂ ਬਈ ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਚੰਗੀ ਆ, ਸਮੀ ਪਲੀ ਆ। ਬਾਪੂ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਝੋਟੀ ਬਾਈ ਨੇ ਦੱਸਿਆ ਜਿਹੜੀ ਇਹਦੀ ਮਾਂ ਗੀ ਸਰਸੇ ਤੋਂ ਲਿਆਂਦੀ ਸੀ। ਤੋਰਾ ਤਾਰਾ ਚੈੱਕ ਕਰ ਲਓ ਝੋਟੀ ਦਾ, ਚੰਗਾ ਗਾ।
ਉਹਦੇ ਨੂੰ ਪਹਿਲਾਂ
ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ ਕਰਮ ਵਾਲੀ। ਅਡਰ ਆ ਜਿਹੜਾ ਵਾਕਈ ਸੋਹਣਾ ਤਿਆਰ ਕਰ ਲੈਣਾ। ਮੁੱਲ ਵੀ ਜਾਇਜ਼ ਰੱਖਿਆ, ਬਾਕੀ ਮਾਣ ਤਾਣ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਚੈੱਕ ਕਰ ਲਓ ਝੋਟੀ ਦਾ, ਚੰਗਾ ਗਾ ਬਈ। ਅਡਰ ਬਹੁਤ ਚੰਗਾ ਤਿਆਰ ਕਰਦੀ ਨੇ, ਢਿੱਲਾਂ ਢੁੱਲਾਂ ਦੱਸਦੀਆਂ, ਅਡਰ ਵਾਕਈ ਸੋਹਣਾ ਤਿਆਰ ਕਰ ਲੂਗੀ। ਨੇੜ ਤੋਂ ਲੇਵਾ ਜ਼ਰੂਰ ਚੈੱਕ ਕਰਵਾਵਾਂਗੇ। ਕਿਆ ਬਾਤ ਹੈ। ਮੋੜ ਲਿਓ ਵੀਰੇ।
ਮੋੜ ਲਓ।
ਤੇ ਕਿਸੇ ਵੀਰ ਨੂੰ ਬਈ ਝੋਟੀ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।